32 ਮਾਸੂਮ ਬੱਚਿਆਂ ਦੀ ਜਗਪ੍ਰੀਤ ਨੇ ਜਾਨ ਬਚਾਈ, ਜਿਹਦੇ ਵਿੱਚ ਜਗਪ੍ਰੀਤ ਗੰਭੀਰ ਜ਼ਖਮੀ ਹੋ ਗਿਆ। ਉਹਨੂੰ ਇਲਾਜ ਕਰਾਉਣ ਦੀ ਬਜਾਏ, ਉਹਨੂੰ ਸਨਮਾਨਿਤ ਕਰਨ ਦੀ ਬਜਾਏ, ਉਹਨੂੰ ਇਨਾਮ ਦੇਣ ਦੀ ਬਜਾਏ ਜਿਹੜੀ ਕਿਲ੍ਹਾ ਲਾਲ ਦੀ ਪੁਲਿਸ ਵਾ, ਐਸਐਚਓ ਆ, ਉਹਨੇ ਉੱਤੇ ਪਰਚਾ ਦਰਜ ਕਰਕੇ ਸਲਾਖਾਂ ਦੇ ਪਿੱਛੇ ਢੱਕ ਦਿੱਤਾ। ਵੀ ਜਿਹੜਾ ਜਗਪ੍ਰੀਤ ਦੇ ਉੱਤੇ ਪਰਚਾ ਦਰਜ ਕੀਤਾ ਵਾ, ਪਰਚਾ ਰੱਦ ਕੀਤਾ ਜਾਵੇ। ਐਸਐਚਓ ਕਿਲ੍ਹਾ ਲਾਲ ਦੇ ਜਿਹੜਾ ਐਸਐਚਓ ਆ, ਉਹਨੂੰ ਉਹਦੀ ਜਾਂਚ ਕਰਕੇ ਤੇ ਸਸਪੈਂਡ ਕੀਤਾ ਜਾਵੇ।
ਐਸਐਸਪੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕਰਦੇ ਹੋਏ ਇਹ ਉਹੀ ਲੋਕ ਹੈ ਜਿਨ੍ਹਾਂ ਦੇ ਪਿੰਡ ਦਾ ਮੁੰਡਾ ਬੀਤੇ ਦਿਨੀ ਇੱਕ ਕੇਸ ਦੇ ਵਿੱਚ ਫਸ ਗਿਆ। ਦਰਅਸਲ ਬੀਤੇ ਦਿਨੀ ਇੱਕ ਸਕੂਲੀ ਬੱਚਿਆਂ ਦੀ ਵੈਨ ਪਰਾਲੀ ਦੀ ਅੱਗ ਕਰਕੇ ਅੱਗ ਦੀ ਚਪੇਟ ਦੇ ਵਿੱਚ ਆ ਗਈ ਸੀ, ਜਿਸ ਤੋਂ ਬਾਅਦ ਸਕੂਲ ਵੈਨ ਦੇ ਡਰਾਈਵਰ ਤੇ ਮਾਮਲਾ ਦਰਜ ਹੋ ਗਿਆ ਸੀ। ਉਧਰ ਦੂਸਰੇ ਪਾਸੇ ਰਾਸ਼ਟਰੀ ਜਥੇਬੰਦੀ ਦੇ ਵੱਲੋਂ ਬਟਾਲਾ ਪੁਲਿਸ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਐਸਐਸਪੀ ਬਟਾਲਾ ਦੇ ਦਫ਼ਤਰ ਦਾ ਘਿਰਾਅ ਕੀਤਾ ਗਿਆ ਅਤੇ ਇਸ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਕਿ ਜਿਸ ਡਰਾਈਵਰ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ, ਉਸ ਖਿਲਾਫ ਕੋਈ ਕਾਰਵਾਈ ਨਾ ਹੋਵੇ।
ਇਹ ਜੋ ਬੀਤੇ ਦਿਨੀ ਪਿੰਡ ਬਿਜਲੀ ਆਲ ਦੇ ਕੋਲ ਜਗਪ੍ਰੀਤ ਜੋ ਇੱਕ ਨਿੱਜੀ ਸਕੂਲ ਦੀ ਬੱਸ ਚਲਾਉਂਦਾ ਸੀ, ਉਹਨੂੰ ਬੱਸ ਚਲਾਉਂਦੇ ਸਮੇਂ ਸਾਰ ਇੱਕ ਕਿਸਾਨ ਦੇ ਵੱਲੋਂ ਨਾੜ ਨੂੰ ਅੱਗ ਲਗਾਈ ਗਈ, ਜਿਹਦੀ ਚਪੇਟ ਦੇ ਵਿੱਚ ਉਹ ਬੱਸ ਜਿਹੜੀ ਆ ਗਈ, ਜਿਹਦੇ ਨਾਲ ਅੱਗ ਲੱਗਣ ਦੇ ਨਾਲ 32 ਮਾਸੂਮ ਬੱਚਿਆਂ ਦੀ ਜਗਪ੍ਰੀਤ ਨੇ ਜਾਨ ਬਚਾਈ, ਜਿਹਦੇ ਵਿੱਚ ਜਗਪ੍ਰੀਤ ਗੰਭੀਰ ਜ਼ਖਮੀ ਹੋ ਗਿਆ। ਉਹਨੂੰ ਇਲਾਜ ਕਰਾਉਣ ਦੀ ਬਜਾਏ, ਉਹਨੂੰ ਸਨਮਾਨਿਤ ਕਰਨ ਦੀ ਬਜਾਏ, ਉਹਨੂੰ ਇਨਾਮ ਦੇਣ ਦੀ ਬਜਾਏ ਜਿਹੜੀ ਕਿਲ੍ਹਾ ਲਾਲ ਦੀ ਪੁਲਿਸ ਵਾ, ਐਸਐਚਓ ਆ, ਉਹਨੇ ਉੱਤੇ ਪਰਚਾ ਦਰਜ ਕਰਕੇ ਸਲਾਖਾਂ ਦੇ ਪਿੱਛੇ ਢੱਕ ਦਿੱਤਾ। ਸਾਡੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਨੂੰ ਇਹ ਮੰਗ ਵਾ, ਅੱਜ ਐਸਐਸਪੀ ਦਫ਼ਤਰ ਦੇ ਅੱਗੇ ਧਰਨਾ ਲਾ ਕੇ ਜਿਹੜਾ ਵਾਰ-ਵਾਰ 2-3 ਵਾਰੀ ਧਰਨਾ ਲਗਾਇਆ ਗਿਆ, ਅਜੇ ਤੱਕ ਪੀੜਤ ਪਰਿਵਾਰ ਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ। ਸਾਡੀ ਇਹ ਮੰਗ ਵਾ ਵੀ ਜਿਹੜਾ ਜਗਪ੍ਰੀਤ ਦੇ ਉੱਤੇ ਪਰਚਾ ਦਰਜ ਕੀਤਾ ਵਾ, ਪਰਚਾ ਰੱਦ ਕੀਤਾ ਜਾਵੇ। ਐਸਐਚਓ ਕਿਲ੍ਹਾ ਲਾਲ ਦੇ ਜਿਹੜਾ ਐਸਐਚਓ ਆ, ਉਹਨੂੰ ਉਹਦੀ ਜਾਂਚ ਕਰਕੇ ਤੇ ਸਸਪੈਂਡ ਕੀਤਾ ਜਾਵੇ। ਜਿੰਨਾ ਤੱਕ ਜਗਪ੍ਰੀਤ ਨੂੰ ਰਿਹਾ ਨਹੀਂ ਕੀਤਾ ਜਾਂਦਾ ਤੇ ਜਗਪ੍ਰੀਤ ਤੇ ਝੂਠਾ ਪਰਚਾ ਰੱਦ ਨਹੀਂ ਕੀਤਾ ਜਾਂਦਾ, ਐਸਐਚਓ ਨੂੰ ਸਸਪੈਂਡ ਨਹੀਂ ਕੀਤਾ ਜਾਂਦਾ, ਤੇ ਇਸ ਤਰ੍ਹਾਂ ਹੀ ਜਿਹੜਾ ਧਰਨਾ ਪ੍ਰਦਰਸ਼ਨ ਜਾਰੀ ਰਹੂਗਾ।
ਸਾਡੀ ਐਸਐਸਪੀ ਸਾਹਿਬ ਬਟਾਲਾ ਨਾਲ ਔਰ ਐਸਪੀਡੀ ਸਾਹਿਬ ਨਾਲ ਮੀਟਿੰਗ ਹੋਈ ਆ। ਐਸਐਸਪੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਕਿ ਜਗਪ੍ਰੀਤ ਸਿੰਘ ਦੀ ਕੱਲ੍ਹ ਅਸੀਂ ਜ਼ਮਾਨਤ ਕਰਵਾ ਰਿਹਾ ਕਰਵਾ ਦੇਵਾਂਗੇ ਔਰ ਉਸ ਤੋਂ ਬਾਅਦ ਕੁਝ ਹੀ ਦਿਨਾਂ ਦੇ ਵਿੱਚ ਉਹਦਾ ਜਿਹੜਾ ਨਾਂ ਆ ਉਹ ਵੀ ਪਰਚੇ ਚੋਂ ਬਾਹਰ ਕੱਢਿਆ ਜਾਵੇਗਾ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਕਹਿ ਕੇ ਜਗਪ੍ਰੀਤ ਸਿੰਘ ਨੂੰ ਜਿਹੜਾ ਰਿਹਾ ਸਨਮਾਨਿਤ ਵੀ ਕੀਤਾ ਜਾਊਗਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ। ਇਹ ਸਾਡੀ ਅੱਜ ਮੀਟਿੰਗ ਹੋਈ।
ਹੁਣ ਧਰਨੇ ਦਾ ਕੀ ਕਰ ਰਹੇ ਹੋ ਤੁਸੀਂ?
ਹੁਣ ਅਸੀਂ ਧਰਨਾ ਜਿਹੜਾ ਅੱਜ ਦਾ ਇੱਥੇ ਪੋਸਟਪੋਨ ਕਰ ਦਿੱਤਾ, ਚੱਕ ਦਿੱਤਾ ਆ ਔਰ ਸਾਨੂੰ ਪੂਰਾ ਵਿਸ਼ਵਾਸ ਹੈ ਐਸਐਸਪੀ ਸਾਹਿਬ ਤੇ ਰਾਜਪਾਲ ਸਿੱਧੂ ਜੀ ਔਰ ਸਾਡੇ ਤੇਜਵੀਰ ਹੁੰਦਲ ਜੀ SPD ਸਾਹਿਬ, ਜਿਨ੍ਹਾਂ ਨੇ ਸਾਨੂੰ ਮੀਟਿੰਗ ਜਿਹੜੀ ਬੜੇ ਵਧੀਆ ਮਾਹੌਲ ਦੇ ਵਿੱਚ ਹੋਈ ਆ, ਸਾਨੂੰ ਪੂਰਾ ਭਰੋਸਾ ਦਵਾਇਆ ਵਾ ਪ੍ਰਸ਼ਾਸਨ ਨੇ ਕਿ ਅਸੀਂ ਉਹਦੀ ਜ਼ਮਾਨਤ ਕਰਾਉਣ ਦੇ ਵਿੱਚ ਵੀ ਕੱਲ੍ਹ ਮਦਦ ਕਰਾਂਗੇ। ਸੈਸ਼ਨ ਕੋਰਟ ਜ਼ਮਾਨਤ ਉਹਦੀ ਕੱਲ੍ਹ ਦੀ ਤਰੀਕ ਹੈ, ਕੱਲ੍ਹ ਉਹਦੀ ਜ਼ਮਾਨਤ ਕਰਵਾ ਦਿੱਤੀ ਜਾਵੇਗੀ ਔਰ ਜਗਪ੍ਰੀਤ ਦਾ ਨਾਮ ਮੁਕੱਦਮੇ ਚੋਂ ਬਾਹਰ ਕੱਢਿਆ ਜਾਵੇਗਾ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਰਿਟਰਨ ਦੇ ਵਿੱਚ ਦੇ ਕੇ ਬੇਨਤੀ ਕਰਕੇ ਉਹਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਨਮਾਨਿਤ ਵੀ ਕੀਤਾ ਜਾਵੇਗਾ। ਇਹ ਵੀ ਸਾਨੂੰ ਵਿਸ਼ਵਾਸ ਦਵਾਇਆ। ਜੇਕਰ ਕੋਈ ਇੱਦਾਂ ਦਾ ਸਾਡੇ ਨਾਲ ਲੱਗਦਾ ਸਾਨੂੰ ਤਾਂ ਫਿਰ ਅਸੀਂ ਅੱਗੋਂ ਫਿਰ ਜਿਹੜਾ ਸੰਘਰਸ਼ ਕਰਾਂਗੇ, ਫਿਰ ਸੰਘਰਸ਼ ਕਰਾਂਗੇ।
ਇਹ ਅਸੀਂ ਰਲ ਕੇ ਜਥੇਬੰਦੀਆਂ ਨੇ ਧਰਨਾ ਇੱਕ ਲਾਇਆ ਵਾ। ਜੋ ਜਗਪ੍ਰੀਤ ਆ ਉਹਦੇ ਤੇ ਜੋ ਪਰਚਾ ਕੀਤਾ ਗਿਆ ਵਾ ਤੇ ਉਹਦੇ ਸਬੰਧ ਵਿੱਚ ਵਾ ਜੋ ਉਹਦੇ ਨਾਲ ਨਜਾਇਜ਼ ਹੋਈ ਆ, ਤੇ ਦੂਸਰੇ ਜਿਨ੍ਹਾਂ ਨੇ ਅੱਗ ਲਾਈ ਆ ਉਹਨਾਂ ਨਾਲ ਕੋਈ ਨਹੀਂ ਗੱਲਬਾਤ। ਇਹਨੇ ਸਗੋਂ ਬੱਚਿਆਂ ਦੀ ਜਾਨ ਵੀ ਬਚਾਈ ਆ ਤੇ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕੀਤੀ। ਤੇ ਇਹਨਾਂ ਨੇ ਵੇਖੋ ਉਹਦੇ ਤੇ ਨਜਾਇਜ਼ ਕੰਮ ਹੋਇਆ ਵਾ, ਅੱਜ ਤੱਕ ਕਿੰਨੇ ਦਿਨ ਹੋ ਗਏ ਉਹਨੂੰ ਜੇਲ੍ਹ ਵਿੱਚ, ਨਾ ਉਹਦੇ ਤੇ ਜ਼ਮਾਨਤ ਹੋ ਰਹੀ ਆ। ਐਸਐਸਪੀ ਸਾਹਿਬ ਨੇ ਸਾਨੂੰ ਕਿਹਾ ਕਿ ਅਸੀਂ ਕਰ ਦਿੰਦੇ ਆ ਇਹਨਾਂ ਦਾ ਮਸਲਾ ਹੱਲ, ਕੋਈ ਨਹੀਂ ਹੋਇਆ ਅੱਜ ਤੱਕ, ਤੇ ਸਾਨੂੰ ਤਾਂ ਇਹ ਧਰਨਾ ਲਾਉਣ ਦੀ।
ਇਹ ਕੀ ਮੰਨਦੇ ਹੋ ਕਿ ਸਿਆਸਤ ਕੋਈ ਚੱਲ ਰਹੀ ਹੈ ਇਹਨਾਂ ਦੇ ਵਿੱਚ, ਕੋਈ ਕੀ ਹੋ ਰਿਹਾ?
ਵੇਖੋ ਜੀ, ਉਹ ਜਿਨ੍ਹਾਂ ਨੂੰ ਲੋੜ ਹੀ ਜਾਂ ਤੇ ਦੂਜਿਆਂ ਤੇ ਵੀ ਪਰਚਾ ਹੋ ਜਾਂਦਾ, ਕੋਈ ਰੋਸ ਨਹੀਂ ਹੁੰਦਾ। ਜਿਨ੍ਹਾਂ ਨੇ ਅੱਗ ਲਾਈ ਜਾਂ ਕਿਸੇ ਨੇ, ਉਹਨਾਂ ਤੇ ਪਰਚਾ ਨਹੀਂ ਹੋਇਆ। ਤੇ ਵੇਖੋ ਇੱਕ ਐਸੀ ਹੋਣ ਕਰਕੇ ਜਾਂ ਅਸੀਂ ਸਰਕਾਰ ਦਾ ਵੀ ਆ ਤੇ ਪੁਲਿਸ ਪ੍ਰਸ਼ਾਸਨ ਦਾ ਵੀ ਆ, ਦੋਨਾਂ ਦਾ ਹੀ ਆ ਜੀ।
ਦੋਸ਼ ਤੁਸੀਂ ਕਿਹਨੂੰ ਦਿੰਦੇ ਹੋ? ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਆ ਕਿ ਉਹਨੂੰ ਪਰਚੇ ਚੋਂ ਬਾਹਰ ਕੱਢਿਆ ਜਾਵੇ, ਜਿਹੜੇ ਅੱਗ ਲਾਉਣ ਵਾਲੇ ਦੋਸ਼ੀ ਆ ਉਹਨਾਂ ਤੇ ਪਰਚਾ ਦਰਜ ਕਰਕੇ। ਤੇ ਵੇਖੋ ਕਈ ਤਰ੍ਹਾਂ ਦੇ ਨੁਕਸਾਨ ਹੋਏ ਆ, ਇਹ ਮੀਡੀਆ ਨੂੰ ਵੀ ਪਤਾ ਵਾ। ਇੱਕ ਉੱਥੇ ਕੁੜੀ ਸੜ ਗਈ ਇੱਧਰ ਉੱਚੀ ਬੱਸੀ, ਉਹ ਵੀ ਇਹ ਸਾਰਾ ਅੱਗ ਨਾਲ ਹੀ ਹੋਇਆ ਵਾ। ਤੇ ਇਹ ਜਿਹੜੀ ਆ ਕਾਨੂੰਨ ਜਿਹੜਾ ਵਾ ਉਹਨਾਂ ਤੇ ਵੀ ਕੱਸਿਆ ਜਾਵੇ ਤੇ ਗਾਂਹ ਕੋਈ ਅੱਗ ਲਾਉਣ ਦੀ
ਜੇ ਤੁਹਾਨੂੰ ਇਨਸਾਫ ਨਹੀਂ ਮੰਗਦਾ, ਅਗਲਾ ਸੰਘਰਸ਼ ਕੀ ਹੋਏਗਾ?
ਫਿਰ ਇਹ ਸੰਘਰਸ਼ ਸਾਡਾ ਜਿਹੜਾ ਹੋਰ ਤੇਜ਼ ਹੋਊਗਾ। ਇਹ ਅਸੀਂ ਰਲ ਕੇ ਜਥੇਬੰਦੀਆਂ ਨੇ ਧਰਨਾ ਇੱਕ ਲਾਇਆ ਵਾ। ਜੋ ਜਗਪ੍ਰੀਤ ਆ ਉਹਦੇ ਤੇ ਜੋ ਪਰਚਾ ਕੀਤਾ ਗਿਆ ਵਾ ਤੇ ਉਹਦੇ ਸਬੰਧ ਵਿੱਚ ਵਾ ਜੋ ਉਹਦੇ ਨਾਲ ਨਜਾਇਜ਼ ਹੋਈ ਆ, ਤੇ ਦੂਸਰੇ ਜਿਨ੍ਹਾਂ ਨੇ ਅੱਗ ਲਾਈ ਆ ਉਹਨਾਂ ਨਾਲ ਕੋਈ ਨਹੀਂ ਗੱਲਬਾਤ। ਇਹਨੇ ਸਗੋਂ ਬੱਚਿਆਂ ਦੀ ਜਾਨ ਵੀ ਬਚਾਈ ਆ ਤੇ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕੀਤੀ। ਤੇ ਇਹਨਾਂ ਨੇ ਵੇਖੋ ਉਹਦੇ ਤੇ ਨਜਾਇਜ਼ ਕੰਮ ਹੋਇਆ ਵਾ, ਅੱਜ ਤੱਕ ਕਿੰਨੇ ਦਿਨ ਹੋ ਗਏ ਉਹਨੂੰ ਜੇਲ੍ਹ ਵਿੱਚ, ਨਾ ਉਹਦੇ ਤੇ ਜ਼ਮਾਨਤ ਹੋ ਰਹੀ ਆ। ਐਸਐਸਪੀ ਸਾਹਿਬ ਨੇ ਸਾਨੂੰ ਕਿਹਾ ਕਿ ਅਸੀਂ ਕਰ ਦਿੰਦੇ ਆ ਇਹਨਾਂ ਦਾ ਮਸਲਾ ਹੱਲ, ਕੋਈ ਨਹੀਂ ਹੋਇਆ ਅੱਜ ਤੱਕ, ਤੇ ਸਾਨੂੰ ਤਾਂ ਇਹ ਧਰਨਾ ਲਾਉਣ ਦੀ।
ਇਹ ਕੀ ਮੰਨਦੇ ਹੋ ਕਿ ਸਿਆਸਤ ਕੋਈ ਚੱਲ ਰਹੀ ਹੈ ਇਹਨਾਂ ਦੇ ਵਿੱਚ, ਕੋਈ ਕੀ ਹੋ ਰਿਹਾ?
ਵੇਖੋ ਜੀ, ਉਹ ਜਿਨ੍ਹਾਂ ਨੂੰ ਲੋੜ ਹੀ ਜਾਂ ਤੇ ਦੂਜਿਆਂ ਤੇ ਵੀ ਪਰਚਾ ਹੋ ਜਾਂਦਾ, ਕੋਈ ਰੋਸ ਨਹੀਂ ਹੁੰਦਾ। ਜਿਨ੍ਹਾਂ ਨੇ ਅੱਗ ਲਾਈ ਜਾਂ ਕਿਸੇ ਨੇ, ਉਹਨਾਂ ਤੇ ਪਰਚਾ ਨਹੀਂ ਹੋਇਆ। ਤੇ ਵੇਖੋ ਇੱਕ ਐਸੀ ਹੋਣ ਕਰਕੇ ਜਾਂ ਅਸੀਂ ਸਰਕਾਰ ਦਾ ਵੀ ਆ ਤੇ ਪੁਲਿਸ ਪ੍ਰਸ਼ਾਸਨ ਦਾ ਵੀ ਆ, ਦੋਨਾਂ ਦਾ ਹੀ ਆ ਜੀ।
ਦੋਸ਼ ਤੁਸੀਂ ਕਿਹਨੂੰ ਦਿੰਦੇ ਹੋ? ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਆ ਕਿ ਉਹਨੂੰ ਪਰਚੇ ਚੋਂ ਬਾਹਰ ਕੱਢਿਆ ਜਾਵੇ, ਜਿਹੜੇ ਅੱਗ ਲਾਉਣ ਵਾਲੇ ਦੋਸ਼ੀ ਆ ਉਹਨਾਂ ਤੇ ਪਰਚਾ ਦਰਜ ਕਰਕੇ। ਤੇ ਵੇਖੋ, ਕਈ ਤਰ੍ਹਾਂ ਦੇ ਨੁਕਸਾਨ ਹੋਏ ਆ, ਇਹ ਮੀਡੀਆ ਨੂੰ ਵੀ ਪਤਾ ਵਾ। ਇੱਕ ਉੱਥੇ ਕੁੜੀ ਛੱਡ ਗਈ ਇੱਧਰ ਉੱਚੀ ਬੱਸੀ, ਉਹ ਵੀ ਇਹ ਸਾਰਾ ਅੱਗ ਨਾਲ ਹੀ ਹੋਇਆ ਵਾ। ਤੇ ਇਹ ਜਿਹੜੀ ਆ ਕਾਨੂੰਨ ਜਿਹੜਾ ਵਾ, ਉਹਨਾਂ ਤੇ ਵੀ ਕੱਸਿਆ ਜਾਵੇ ਤੇ ਗਾਂਹ ਕੋਈ ਅੱਗ ਲਾਉਣ ਦੀ
ਜੇ ਤੁਹਾਨੂੰ ਇਨਸਾਫ ਨਹੀਂ ਮੰਗਦਾ, ਅਗਲਾ ਸੰਘਰਸ਼ ਕੀ ਹੋਏਗਾ?
ਫਿਰ ਇਹ ਸੰਘਰਸ਼ ਸਾਡਾ ਜਿਹੜਾ ਹੋਰ ਤੇਜ਼ ਹੋਊਗਾ।
ਇਹਦੇ 'ਚ ਜੀ ਧਰਨਾ ਜਿਹੜਾ ਲਾਇਆ ਇਹਨਾਂ ਨੇ ਲਾਇਆ ਸੀਗਾ ਕਿ ਸਾਡੇ ਤੇ ਪਰਚਾ ਗਲਤ ਹੋਇਆ। ਉਹਦੇ 'ਚ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਵੀ ਔਨ ਮੈਰਿਟ ਹੋਏਗਾ ਉਹ ਹੋ ਜਾਏਗਾ। ਠੀਕ ਹੈ ਜੀ, thank you.
Sir, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਕੱਲ ਮਦਦ ਕਰੂਗੀ ਸਾਡੇ ਵਾਸਤੇ ਉਹਨਾਂ ਨੂੰ ਬਾਹਰ ਕਢਾਉਣ ਵਾਸਤੇ।
ਤੁਹਾਨੂੰ ਦੱਸਿਆ, ਜੋ ਵੀ ਔਨ ਮੈਰਿਟ ਹੋਏਗਾ ਉਹ ਹੋਏਗਾ ਜੀ।
ਠੀਕ ਹੈ।
ਠੀਕ ਹੈ ਆਊਟ ਆਫ ਦਾ ਵੇ ਜਾ ਕੇ
ਨਹੀਂ ਸਰ, ਜਿਸ ਤਰ੍ਹਾਂ ਉਹ ਕਹਿ ਰਹੇ ਆ ਕਿ ਪੁਲਿਸ ਵੱਲੋਂ ਸਾਡੀ ਮਦਦ ਕੀਤੀ ਜਾਏਗੀ ਜ਼ਮਾਨਤ ਕਰਵਾਉਣ ਵਿੱਚ ਔਰ ਕੇਸ ਦੇ ਵਿੱਚੋਂ ਨਾਮ ਕੱਢਣ ਦੇ ਵਿੱਚ।
ਇੱਦਾਂ ਦੀ ਗੱਲ ਮੈਂ ਕੋਈ ਸ਼ੋਰਟੀ ਨਹੀਂ ਦੇ ਰਿਹਾ ਜੀ, ਨਾ ਹੀ ਮੈਂ ਕਹੀ ਇਹ ਗੱਲ। ਉਹਨਾਂ ਨੇ ਆਪਣੇ ਮੂੰਹ 'ਚੋਂ ਤੁਹਾਨੂੰ ਜੋ ਵੀ ਵਰਡਿੰਗ ਬੋਲੀ ਹੈ ਉਹਨਾਂ ਨੇ ਬੋਲੀ ਹੈ, ਮੇਰੇ ਵੱਲੋਂ ਇੱਦਾਂ ਦੀ ਕੋਈ ਵਰਡਿੰਗ ਨਹੀਂ। ਬਟ ਜੋ ਵੀ ਇਨਵੈਸਟੀਗੇਸ਼ਨ 'ਚ ਔਨ ਮੈਰਿਟ ਹੋਏਗਾ ਉਹੀ ਹੋਏਗਾ।
ਸਰ, ਕੋਈ ਪੈਲੀ ਵਾਲਿਆਂ ਵੱਲੋਂ ਵੀ ਕੋਈ ਅਰੈਸਟ ਪਈ ਹੈ ਉਹਨਾਂ ਦੀ?
ਨਹੀਂ, ਮੈਨੂੰ ਇਹਦੇ ਬਾਰੇ ਨਹੀਂ ਪਤਾ। Thank you.
ਉਧਰ ਕੁਝ ਹੀ ਸਮੇਂ ਬਾਅਦ ਜਥੇਬੰਦੀਆਂ ਵੱਲੋਂ ਧਰਨਾ ਚੁੱਕ ਲਿਆ ਗਿਆ। ਇਸ ਨੂੰ ਲੈ ਕੇ ਜਥੇਬੰਦੀਆਂ ਦੇ ਆਗੂ ਮਹਿੰਦਰ ਸਿੰਘ ਨੇ ਕਿਹਾ ਹੈ ਕਿ ਬਟਾਲਾ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਹੈ ਅਤੇ ਅਧਿਕਾਰੀਆਂ ਨੇ ਆਸ਼ਵਾਸਨ ਦਿੱਤਾ ਹੈ ਕਿ ਡਰਾਈਵਰ ਜਗਪ੍ਰੀਤ ਸਿੰਘ ਨੂੰ ਜਲਦ ਤੋਂ ਜਲਦ ਜ਼ਮਾਨਤ ਕਰਵਾ ਕੇ ਜੇਲ੍ਹ ਤੋਂ ਬਾਹਰ ਲਿਆਂਦਾ ਜਾਵੇਗਾ। SMZ।